ਰੱਖ ਬਾਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇ ਕੇ ਸਮਾਜ ਨੂੰ ਇੱਕ ਐਡਾ ਵੱਡਾ ਸੰਦੇਸ਼ ਦਿੱਤਾ ਹੈਗਾ, ਉਹਨਾਂ ਦੀ ਯਾਦ ਦੇ ਵਿੱਚ ਚਾਹ ਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਹੈ, ਜਿਹਨੂੰ ਕਿ ਪੂਰੀ ਸੰਗਤ ਹਜ਼ਾਰਾਂ ਦੀ ਤਾਦਾਦ ਵਿੱਚ ਆ ਕੇ ਆਪਣਾ ਚਾਹ ਤੇ ਪਕੌੜਿਆਂ ਨੂੰ ਛਕ ਕੇ ਆਸ਼ੀਰਵਾਦ ਦੇ ਰਹੀ ਹੈ। ਤੇ ਅਸੀਂ ਇਸੇ ਤਰ੍ਹਾਂ ਚਾਹੁੰਦੇ ਹਾਂ ਕਿ ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਜਾਵੇ ਤੇ ਉਹਨਾਂ ਤੋਂ ਕੁਝ ਸਿੱਖਿਆ ਲਿੱਤੀ ਜਾਵੇ, ਸਮਾਜ ਦੇ ਲਈ ਅਸੀਂ ਵੀ ਕੁਝ ਕਰ ਸਕੀਏ। ਇਸ ਰੱਖ ਬਾਗ ਦੇ ਵਿੱਚ ਪੰਛੀ ਸੇਵਾ ਸੋਸਾਇਟੀ ਵੱਲੋਂ ਸਾਰੀ ਪ੍ਰਬੰਧ ਕੀਤਾ ਗਿਆ ਹੈ ਤੇ ਪਰ ਸਮਾਜ ਦੇ ਲਈ ਸਭ ਦੇ ਉਹਦਾ ਚਾਹ ਪਕੌੜਿਆਂ ਦਾ ਇੱਥੇ ਲੰਗਰ ਰੱਖਿਆ ਗਿਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਰੱਖ ਬਾਗ ਦੇ ਬਾਹਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਇਹ ਲੰਗਰ ਲਾਇਆ ਗਿਆ ਹੈ ਸਮੂਹ ਆਪਣਾ ਰੱਖ ਬਾਗ ਦੀ ਪੰਛੀ ਸੇਵਾ ਸੁਸਾਇਟੀ ਵੱਲੋਂ।
ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅੱਜ ਪੰਛੀ ਸੇਵਾ ਸੁਸਾਇਟੀ ਰੱਖ ਬਾਗ ਦੇ ਬਾਹਰ ਇਹ ਲੰਗਰ ਔਰ ਭੰਡਾਰਾ ਲਾ ਰਹੀ, ਤਾਂ ਕਿ ਅਸੀਂ ਉਹਨਾਂ ਦੇ ਰਸਤਿਆਂ ਦੇ ਉੱਤੇ, ਉਹਨਾਂ ਦੇ ਰਾਹ ਦੇ ਉੱਤੇ ਅਸੀਂ ਚੱਲ ਸਕੀਏ। ਇਸ ਕਰਕੇ ਅਸੀਂ ਪੰਛੀ ਸੇਵਾ ਦਾ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਇਹਨਾਂ ਨੇ ਪ੍ਰੇਰਨਾ ਦਿੱਤੀ।